ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਘਰ ਬਾਹਰ ਤੇਰਾ ਪਰਵਸਾ, ਤੂੰ ਜਨ ਕੀ ਹੈ ਸੰਗ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਪਿਆਰੀ ਗੁਰਸਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ। ਪਿਆਰੀ ਸਾਧ ਸੰਗਤ ਜੀ, ਸਬਸਕ੍ਰਾਈਬ ਆਰੰਭ 'ਚ ਹੀ ਕਰ ਦਿਓ, ਕਰ ਦਿਆ ਕਰੋ, ਲਾਈਕ ਤੇ ਸ਼ੇਅਰ ਆਪ ਜੀ ਨੇ ਕਰਨਾ ਹੈ। ਦਾਸ ਆਪ ਦੀ ਸੇਵਾ ਵਿੱਚ ਹਾਜ਼ਰ ਹਨ। ਸੋ ਆਓ ਅੱਜ ਸਤਿਗੁਰੂ ਜੀ ਦੀ ਪੰਚਮ ਪਿਤਾ ਦੀ ਬਾਣੀ, ਇਸ ਦੇ ਨਾਲ ਪੜ੍ਹਨ ਦੇ ਨਾਲ ਸਾਰੇ ਰੋਗ ਦੂਰ ਹੋ ਜਾਣੇ ਨੇ। ਤਨ ਤੇ ਮਨ ਦੋਨੇ ਹੀ ਠੀਕ ਹੋਣਗੇ, ਸ਼ੁੱਧ ਹੋ ਜਾਣਗੇ। ਕੋਈ ਬਿਮਾਰੀ ਸਰੀਰ 'ਚ ਨਹੀਂ ਲਏਗੀ, ਕੋਈ ਚਿੰਤਾ ਮਨ ਦੀ ਨਹੀਂ ਹੋਵੇਗੀ। ਸੋ ਆਓ ਮਨ ਬਿਰਤੀਆਂ ਇਕਾਗਰ ਕਰੀਏ, ਸਰਵਣ ਕਰੀਏ। ਪਿਆਰੀ ਸਾਧ ਸੰਗਤ ਜੀ, ਸੋਰਠ ਮਹਲਾ ਪੰਜਵਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ।
ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਬਾਣੀ ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੇ ਤੂੰ ਰਾਖਿਆ। ਰਹਾਉ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਿਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਿਤਪਾਲਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟੇ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਗੁਰੂ ਪਿਆਰੀ ਸਾਧ ਸੰਗਤ, ਪੰਚਮ ਪਿਤਾ ਫਰਮਾਨ ਕਰਦੇ ਹਨ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਹਿਰਦਾ ਸ਼ੁੱਧ ਕਰਕੇ, ਚੜ੍ਹਦੇ ਸੂਰਜ ਵੱਲ ਬੈਠ ਕੇ ਇਸ ਸ਼ਬਦ ਨੂੰ ਸੁਣਨਾ, ਕਥਾ ਸੁਣਨੀ ਹੈ। ਫਿਰ ਕੀ ਹੋਣਾ? ਸਾਹਿਬ ਕਹਿੰਦੇ ਨੇ ਕੋਟ ਬਿਘਨ, ਕੋਈ ਵਿਘਨ ਨਹੀਂ ਲੱਗੇਗਾ। ਜਿਤਨੇ ਵੀ ਵਿਘਨ ਲੱਗਦੇ ਹਨ ਆਪ ਜੀ ਨੂੰ, ਕੋਈ ਕੰਮ ਕਰਦੇ ਵਿੱਚ ਵਿਘਨ ਪੈ ਜਾਂਦਾ ਹੈ, ਕੋਈ ਚੰਗਾ ਕੰਮ ਕਰਦੇ ਵਿਘਨ ਪੈ ਜਾਂਦਾ ਹੈ। ਲਾਥੇ ਪ੍ਰਭ ਮਨ ਤਨ ਭਏ ਅਰੋਗਾ। ਕੋਟ ਵਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਸਾਹਿਬ ਕਹਿੰਦੇ ਨੇ ਭਲੇ ਭਲਾ ਹੋਏਗਾ, ਸਭ ਦਾ ਭਲਾ ਹੋ ਜਾਏਗਾ, ਸਭ ਕੁਝ ਠੀਕ ਠਾਕ ਹੋ ਜਾਏਗਾ। ਕਿ ਬੇਨਤੀ ਹੈ ਕਿ ਇਸ਼ਨਾਨ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਅੰਮ੍ਰਿਤ ਵੇਲੇ ਉੱਠ ਕੇ ਬੈਠਣਾ ਹੈ ਇਸ਼ਨਾਨ ਕਰਕੇ ਤੇ ਚੜ੍ਹਦੇ ਸੂਰਜ ਵੱਲ ਮੂੰਹ ਕਰਨਾ ਹੈ। ਇਸ ਸ਼ਬਦ ਦੀ ਆਰਾਧਨਾ ਕਰਨੀ ਹੈ। ਇਹਨੂੰ ਘੱਟ ਤੋਂ ਘੱਟ ਵੀ ਹਰ ਰੋਜ਼ ਪੰਜ ਵਾਰ ਸੁਣਨਾ ਹੈ, ਚਾਲੀ ਦਿਨ। ਸੋ ਚੜ੍ਹਦੀਆਂ ਕਲਾ ਹੋਣਗੀਆਂ। ਮਹਾਰਾਜ ਕਹਿੰਦੇ ਨੇ ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਪਾਤਸ਼ਾਹ ਕਹਿੰਦੇ ਨੇ ਪ੍ਰਭ ਪ੍ਰਭੂ ਜੀ, ਪ੍ਰਭੂ ਦੀ ਬਾਣੀ ਜਿਹੜੀ ਹੈ ਨਾ, ਸ਼ਬਦ, ਇਹ ਇਸ ਦੇ ਨਾਲ ਹਿਰਦਾ ਸ਼ੁੱਧ ਸ਼ੁੱਧ ਹੋ ਜਾਂਦਾ, ਸਰੀਰ ਸ਼ੁੱਧ ਹੋ ਜਾਂਦਾ, ਮਨ ਵੀ ਸ਼ੁੱਧ ਹੁੰਦਾ ਹੈ। ਕਹਿੰਦੇ ਇਹਨੂੰ ਸਾਰੇ ਰਲ ਕੇ ਸੁਣੋ, ਪ੍ਰਗਟੇ ਭਲੇ ਸੰਜੋਗਾ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਮਹਾਰਾਜ ਕਹਿੰਦੇ ਨੇ ਬਾਣੀ ਪੜੋ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਨਿਤ ਪੜੋ ਨਿਤ ਭਾਈ। ਇਸ ਨੂੰ ਹਰ ਰੋਜ਼ ਸੁਣਨਾ ਭਾਵ ਗਾਵੋ, ਗਾ ਕੇ ਨਾਲ ਨਾਲ ਆਪ ਜੀ ਕੋਸ਼ਿਸ਼ ਕਰਿਆ ਕਰੋ। ਜਦੋਂ ਦੋ ਚਾਰ ਵਾਰੀ ਆਪ ਸੁਣੋਗੇ ਤਾਂ ਆਪ ਦੀ ਰਸਨਾ ਤੇ ਵੀ ਇਹ ਸ਼ਬਦ ਚੜ੍ਹ ਜਾਣਗੇ। ਨਾਲ ਨਾਲ ਪੜ੍ਹੀ ਜਾਣਾ ਹੈ, ਨਾਲ ਨਾਲ ਸੁਣੀ ਵੀ ਜਾਣਾ ਹੈ। ਗੁਰ ਪੂਰੇ ਗੁਰਪੂਰਾ ਫਿਰ ਪੂਰੀ ਆਪ ਜੀ ਰੱਖਿਆ ਕਰੇਗਾ, ਚੜ੍ਹਦੀਆਂ ਕਲਾ ਹੋਣਗੀਆਂ। ਕਿਸੇ ਕੰਮ ਨੂੰ ਵੀ ਕਰੋਗੇ ਚੜ੍ਹਦੀਆਂ ਕਲਾ ਵਿੱਚ ਹੋਵੇਗਾ, ਹਿਰਦਾ ਸ਼ੁੱਧ ਤੇ ਪਵਿੱਤਰ ਹੋਏਗਾ ਤੇ ਕੋਟ ਵਿਘਨ ਕੋਈ ਨਹੀਂ ਲੱਗੇਗਾ, ਸਾਰੇ ਕਾਰਜ ਚੜ੍ਹਦੀਆਂ ਕਲਾ ਵਿੱਚ ਹੋਣਗੇ। ਸਾਚਾ ਸਾਹਿਬ ਅਮਿਤ ਵਡਾਈ ਭਗਤ ਬਸ਼ਰ ਦਿਆਲਾ। ਸਾਚਾ ਸਾਹਿਬ ਅਮਿਤ ਵਡਾਈ, ਸੱਚੇ ਸਾਹਿਬ ਦੀ ਵਡਿਆਈ ਕਰਨੀ ਹੈ, ਰੱਜ ਕੇ ਕਰਨੀ ਹੈ ਪਿਆਰੀ ਸਾਧ ਸੰਗਤ ਜੀ। ਫਿਰ ਸਾਹਿਬ ਕਹਿੰਦੇ ਨੇ ਸੰਤਾਂ ਕੀ ਪੈਜ ਰਖਦਾ ਆਦ ਬਿਰਦ ਪ੍ਰਿਤਪਾਲਾ। ਸੰਤ ਕੌਣ ਹਨ? ਜਦੋਂ ਆਪ ਜੀ ਗੁਰੂ ਬਾਣੀ ਪੜ੍ਹਨੀ ਸ਼ੁਰੂ ਕਰਦੇ ਹੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਬੈਠਦੇ ਹੋ, ਸੰਤ ਕੋਈ ਵਿਸ਼ੇਸ਼ ਰੂਪ ਨਹੀਂ ਹੈ, ਸੰਤ ਦੀ ਕੋਈ ਵਿਸ਼ੇਸ਼ ਵਿਆਖਿਆ ਨਹੀਂ ਹੈ। ਜੋ ਇਹ ਇਨਸਾਨ ਜਦੋਂ ਬਾਣੀ ਪੜ੍ਹਨ ਲੱਗਦਾ ਹੈ, ਸ਼ਬਦ ਪੜ੍ਹਨ ਲੱਗਦਾ ਹੈ, ਇਹ ਫਿਰ ਇਹਦਾ ਹਿਰਦਾ ਸ਼ੁੱਧ ਹੋ ਜਾਂਦਾ ਹੈ, ਸਾਰੇ ਰੋਗ ਇਹ ਤੋਂ ਦੂਰ ਹੋ ਜਾਂਦੇ ਨੇ, ਇਹ ਸੰਤ ਰੂਪ ਹੋ ਜਾਂਦਾ ਹੈ। ਜੋ ਬਾਣੀ ਪੜ੍ਹਦਾ ਹੈ ਉਹ ਸੰਤ ਰੂਪ ਹੀ ਹੋ ਜਾਂਦਾ ਹੈ। ਸੋ ਸੰਤ ਦੀ ਵਿਆਖਿਆ ਕੋਈ ਕੋਈ ਖਾਸ ਨਹੀਂ ਹੈ, ਇਹੀ ਹੈ। ਗੁਰੂ ਦੇ ਨਾਲ ਜੁੜਨਾ, ਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੇ ਸਾਰਾ ਦਿਨ ਵਾਹਿਗੁਰੂ ਦਾ ਜਾਪ ਕਰ। ਉਠਤ ਬੈਠ ਸੋਵਤ ਜਾਗਤ ਵਿਸਰ ਨਹੀਂ ਤੂੰ ਸਾਸ ਗਿਰਾਸਾ। ਨਾਮ ਜਪੋ, ਫਿਰ ਆਪ ਜੀ ਸੰਤ ਰੂਪ ਬਣ ਜਾਓਗੇ। ਸਾਹਿਬ ਜੀ ਕਹਿੰਦੇ ਨੇ, ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਪ੍ਰਗਟੇ ਭਲੇ ਸੰਜੋਗ। ਪਾਦ ਕਹਿੰਦੇ ਨੇ, ਸੱਚੇ ਪਾਤਸ਼ਾਹ ਫਰਮਾਨੀ ਫਰਮਾਨ ਕਰਦੇ ਨੇ ਆਪਣੀ ਬਾਣੀ ਹੰਦ, ਆਦ ਬਿਰਧ ਪ੍ਰਤਪਾਲਾ, ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਬੇਲਾ ਮੁਖ ਪਾਵੋ, ਜਰਾ ਮਰਾ ਤਾਪ ਸਭ ਨਠਾ, ਗੁਣ ਗੋਬਿੰਦ ਨਿਤ ਗਾਵੋ। ਜਰਾ ਮਰਾ, ਸਾਹ ਲੈਂਦਿਆਂ, ਬਹਿੰਦਿਆਂ, ਉੱਠਦਿਆਂ ਆਪ ਜੀ ਜਪੋਗੇ ਤੇ ਸਭ ਦੁੱਖ ਦਰਿੱਦਰ ਦੂਰ ਹੋ ਜਾਣਗੇ। ਤੇ ਗੁਣ ਗੋਬਿੰਦ ਨਿਤ ਗਾਵੋ, ਉਹਦੇ ਪ੍ਰਭੂ ਦੇ ਨਿਤ ਰੋਜ਼ ਆਪ ਜੀ ਨੂੰ ਜਿਸ ਤਰ੍ਹਾਂ ਬੇਨਤੀ ਕੀਤੀ ਹੈ, ਪੰਜ ਵਾਰੀ ਡੇਲੀ ਇਸ ਨੂੰ ਸੁਣਨਾ ਹੈ, ਕਥਾ ਸੁਣਨੀ ਹੈ, ਨਾਲ ਨਾਲ ਸ਼ਬਦ ਵੀ ਸੁਣਨਾ ਹੈ। ਤੇ ਪਾਤਸ਼ਾਹ ਕਹਿੰਦੇ ਨੇ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਣ ਗੋਬਿੰਦ ਨਿਤ ਗਾਵੋ, ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣੇ ਆਈ। ਪ੍ਰਗਟੇ ਭਏ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਣ ਨਿਤ ਗਾਣੇ ਹਨ। ਫਿਰ ਜਦੋਂ ਆਪ ਜੀ ਡੇਲੀ ਇਸ ਚੀਜ਼ ਨੂੰ ਸੁਣੋਗੇ ਨਾ ਚਾਲੀ ਦਿਨ, ਫਿਰ ਆਪ ਦੀ ਅਰਦਾਸ ਦਰਗਾਹ ਵਿੱਚ ਪ੍ਰਵਾਨ ਹੋਣੀ ਹੈ। ਫਿਰ ਸਾਰਿਆਂ ਨਾਲ ਆਪ ਜੀ ਦੀ ਬਣਾਣੀ, ਨਾ ਕੋ ਬੈਰੀ ਨਾ ਹੀ ਬਿਗਾਨਾ, ਸਭ ਨਾਲ ਮਿੱਤਰਤਾ ਹੋ ਜਾਏਗੀ, ਦੁਸ਼ਮਣ ਕੋਈ ਦੱਸੇਗਾ ਨਹੀਂ, ਸਭ ਆਪਣੇ ਲੱਗਣਗੇ। ਪ੍ਰਗਟ ਭਏ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸਾਰਿਆਂ ਦੇ ਵਿੱਚ ਆਪ ਜੀ ਨੂੰ ਉਹ ਪਰਮਾਤਮਾ ਦਾ ਵਾਸਾ ਨਜ਼ਰ ਆਏਗਾ। ਭਈ ਇਹਦੇ ਵਿੱਚ ਵੀ ਪਰਮਾਤਮਾ ਹੈ, ਮੇਰੇ ਵਿੱਚ ਵੀ ਪਰਮਾਤਮਾ ਹੈ, ਸਾਰੇ ਉਹਦਾ ਰੂਪ ਹਨ। ਇਸ ਤਰ੍ਹਾਂ ਕਰਕੇ ਪਿਆਰਿਓ, ਇਹ ਬਾ ਚਾਲੀ ਦਿਨ ਰੋਜ਼ ਪੰਜ ਵਾਰ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਬੈਠਣਾ ਹੈ ਤੇ ਇਹਦਾ ਨਿਤਨੇਮ ਵਿੱਚ ਲੈ ਲੈਣਾ, ਇਹਨੂੰ ਨਿਤਨੇਮ ਦੇ ਨਾਲ ਇਸ ਨੂੰ ਪੜ੍ਹਨਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਕੋਈ ਵਿਘਨ ਨਹੀਂ ਲੱਗੇਗਾ, ਵਿਗੜੇ ਹੋਏ ਕੰਮ ਸਾਰੇ ਸੁਧਰ ਜਾਣਗੇ। ਸੋ ਆਓ ਆਪ ਜੀ ਕਿਰਪਾ ਕਰੋ, ਸਬਸਕ੍ਰਾਈਬ ਕਰੋ, ਲਾਈਕ ਤੇ ਸ਼ੇਅਰ ਕਰੋ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।